ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਕੱਲ ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ Anmol Gagan Maan ਦਾ ਵਿਆਹ ਸੀ, ਜਿੱਥੇ ਸਿੱਧੂ ਮੂਸੇਵਾਲੇ ਦੀ ਭੈਣ ਯਾਨੀ ਕਿ Afsana Khan ਵੀ ਪਹੁੰਚੀ ਹੋਈ ਸੀ। ਜਿਸ ਤੋਂ ਬਾਅਦ ਸਿੱਧੂ ਮੂਸੇਵਾਲੇ ਦੀ ਭੈਣ Afsana Khan ਦਾ ਗੱਡ ਕੇ ਵਿਰੋਧ ਵੀ ਕੀਤਾ ਜਾ ਰਿਹਾ ਕਿ ਦੱਸਿਆ ਜਾ ਰਿਹਾ ਕਿ ਜਿਹੜੀ ਪਾਰਟੀ ਸਾਡੇ ਭਰਾ ਸਿੱਧੂ ਮੂਸੇਵਾਲੇ ਦਾ ਇਨਸਾਫ ਨਹੀਂ ਦੇ ਰਹੀ ਤੇ ਤੁਸੀਂ ਉਹਨਾਂ ਦੇ ਵਿਆਹ ਤੇ ਜਾ ਕੇ ਕਿਵੇਂ ਭੰਗੜੇ ਪਾ ਰਹੇ ਹੋ ਤੇ ਕਿਵੇਂ ਇੰਜੋਏ ਕਰ ਰਹੇ ਹੋ। ਇਹ ਸੋਸ਼ਲ ਮੀਡੀਆ ਉੱਪਰ ਕਾਫੀ ਚਰਚਾ ਦਾ ਵਿਸ਼ਾ ਵੀ ਬਣਿਆ ਹੋਇਆ ਹੈ। ਸਿੱਧੂ ਮੂਸੇਵਾਲੇ ਦੇ ਛੋਟੇ ਭਰਾ ਹੋਣ ਤੋਂ ਬਾਅਦ ਇਹ ਕੁੜੀ ਵੀ ਤੁਸੀਂ ਸੋਸ਼ਲ ਮੀਡੀਆ ਉੱਪਰ ਦੇਖੀ ਹੋਣੀ ਹੈ, ਜਦੋਂ ਹਰਮੰਦਰ ਸਾਹਿਬ ਜਾਂ ਕਿਤੇ ਵੀ ਗਏ ਸੀ ਤੇ ਇਹ ਕੁੜੀ ਨੇ ਸਿੱਧੂ ਮੂਸੇਵਾਲੇ ਦਾ ਛੋਟਾ ਭਰਾ ਚੱਕਿਆ ਹੋਇਆ ਸੀ। ਤੇ ਦੱਸਿਆ ਜਾ ਰਿਹਾ ਕਿ ਇਸ ਕੁੜੀ ਨੇ ਵੀ ਇੱਕ ਸਟੋਰੀ ਹਾਲ ਵਿੱਚ ਸ਼ੇਅਰ ਕੀਤੀ ਹੈ, ਜਿਸ ਵਿੱਚ ਉਹਨਾਂ ਨੇ ਸਿੱਧਾ ਸਿੱਧਾ Afsana Khan ਨੂੰ ਰਿਪਲਾਈ ਵੀ ਕੀਤਾ ਹੈ, ਜਿਸ ਵਿੱਚ ਲਿਖਿਆ ਹੋਇਆ ਹੈ ਕਿ ਇਹ ਜਿਹੜੀ ਭੈਣ ਬਣੀ ਫਿਰਦੀ ਸੀ ਸਾਡੇ ਭਰਾ ਦੀ, Anmol Gagan Maan ਦੇ ਵਿਆਹ ਤੇ ਇਹ ਗਾਣਾ ਗਾ ਰਹੇ ਸੀ ਸਿੱਧੂ ਮੂਸੇਵਾਲੇ ਬਾਈ ਦਾ। ਜਦ ਇਹਨੂੰ ਮੈਂ ਯਾਦ ਕਰਾਇਆ ਵੀ ਉਹ ਸਰਕਾਰ ਸਾਡੇ ਭਰਾ ਨੂੰ ਇਨਸਾਫ ਤਾਂ ਦੇ ਨਹੀਂ ਰਹੇ ਤੇ ਤੂੰ ਉਹਨਾਂ ਦੇ ਵਿਆਹ ਤੇ ਕਿਹੜੇ ਮੂੰਹ ਨਾਲ ਸਾਡੇ ਭਰਾ ਦਾ ਗਾਣਾ ਗਾ ਰਹੀ ਹੈ, ਤਾਂ ਇਹ ਮੈਨੂੰ ਦੇਖੋ ਬਲੌਕ ਕਰ ਗਈ, ਡੁੱਬ ਕੇ ਮਰ ਜਾ ਤੂੰ। ਇਹ ਰਿਪਲਾਈ ਸਿੱਧੂ ਮੂਸੇਵਾਲੇ ਦੀ ਭੈਣ Afsana Khan ਨੂੰ ਕੀਤਾ। ਬਾਕੀ ਤੁਸੀਂ ਆਪਣੇ ਰਿਵਿਊ ਵੀ ਜ਼ਰੂਰ ਦਿਓ ਕਿ ਸਿੱਧੂ ਮੂਸੇਵਾਲੇ ਦੀ ਭੈਣ ਨੂੰ ਇਸ ਵਿਆਹ ਤੇ ਜਾਣਾ ਚਾਹੀਦਾ ਸੀ ਜਾਂ ਨਹੀਂ, ਕਿ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।